ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਮੈਂ ਯੋਗਿਤਾ ਇੱਕ ਵਾਰ ਫਿਰ ਤੋਂ ਤੁਹਾਡੇ ਸਭ ਦੇ ਰੂਬਰੂ ਹੋਈ ਹਾਂ ਆਪਣੀ ਵੀਡੀਓ ਦੇ ਮਾਧਿਅਮ ਰਾਹੀਂ। ਕਹਿੰਦੇ ਨੇ ਰੱਬ ਵੀ ਸੋਹਣਾ, ਜੱਗ ਵੀ ਸੋਹਣਾ, ਰੱਬ ਵੀ ਸੋਹਣਾ, ਜੱਗ ਵੀ ਸੋਹਣਾ, ਪਰ ਉਹ ਮਾਂ ਤੇਰੇ ਜਿਹਾ ਕੋਈ ਹੋਰ ਨਾ ਹੋਣਾ, ਤੇਰੇ ਜਿਹਾ ਕੋਈ ਹੋਰ ਨਾ ਹੋਣਾ। ਸਭ ਤੋਂ ਪਹਿਲਾਂ ਸਾਰੀਆਂ ਹੀ ਸਤਿਕਾਰਯੋਗ ਮਾਤਾਵਾਂ ਨੂੰ ਮੇਰੇ ਵੱਲੋਂ ਮਾਂ ਦਿਵਸ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ ਜੀ। ਕਹਿੰਦੇ ਨੇ ਮਾਂ ਇੱਕ ਦਿਨ ਦੀ ਮੁਹਤਾਜ ਨਹੀਂ, ਮਾਂ ਤੋਂ ਬਿਨਾਂ ਕੋਈ ਦਿਨ ਨਹੀਂ। ਬਿਲਕੁਲ ਸਹੀ ਆਖਦੇ ਨੇ, ਮਾਂ ਦੇ ਨਾਲ ਹੀ ਸਾਰੇ ਦਿਨ ਹੁੰਦੇ ਨੇ। ਪਰ ਕਿਉਂ ਨਾ ਅੱਜ ਦੇ ਦਿਨ ਦੀ ਸ਼ੁਰੂਆਤ ਅਸੀਂ ਮਾਂ ਨੂੰ ਧੰਨਵਾਦ ਕਰਦਿਆਂ ਕਰੀਏ। ਮਾਂ ਜਾਂ ਮਾਂ ਦਿਵਸ, ਮੇਰਾ ਮੰਨਣਾ ਇਹ ਕੋਈ ਵਿਸ਼ਾ ਨਹੀਂ ਹੈ, ਇਹ ਆਪਣੇ ਆਪ 'ਚ ਇੱਕ ਭਾਵ ਹੈ, ਅਜਿਹਾ ਭਾਵ ਜਿਸ ਨੂੰ ਕੁੱਖ ਵਿੱਚ ਜਨਮ ਲੈ ਰਹੇ ਬੱਚੇ ਤੋਂ ਲੈ ਕੇ ਵੱਡੇ ਨੌਜਵਾਨ ਬਜ਼ੁਰਗ ਤੱਕ ਜਿਹੜੇ ਬਖੂਬੀ ਅਸੀਂ ਸਭ ਵਾਕਫ ਹਾਂ ਕਿ ਮਾਂ ਦਾ ਸਾਡੀ ਜ਼ਿੰਦਗੀ 'ਚ ਮਹੱਤਵ ਕੀ ਹੈ, ਮਾਂ ਦਾ ਸਾਡੀ ਜ਼ਿੰਦਗੀ 'ਚ ਯੋਗਦਾਨ ਕੀ ਹੈ, ਮਾਂ ਦੀ ਮੋਹ ਮਮਤਾ ਕੀ ਹੈ, ਅਸੀਂ ਸਭ ਬਖੂਬੀ ਵਾਕਫ ਹਾਂ। ਕਹਿੰਦੇ ਨੇ ਕਿ ਰੱਬ ਧਰਤੀ ਤੇ ਨਾ ਆ ਪਾਇਆ, ਰੱਬ ਧਰਤੀ ਤੇ ਨਾ ਆਇਆ, ਇਸ ਲਈ ਉਸਨੇ ਤੈਨੂੰ ਭੇਜਿਆ ਆਪਣੀ ਥਾਂ, ਉਹ ਮਾਂ। ਮਾਂ ਦੇ ਕਈ ਕਿਰਦਾਰ ਨੇ। ਦੇਖਿਆ ਜਾਏ ਤੇ ਜਦੋਂ ਬੱਚਾ ਡਿੱਗ ਜਾਂਦਾ ਚੱਲਦੇ ਚੱਲਦੇ, ਛੋਟਾ ਬੱਚਾ, ਤਾਂ ਮਾਂ ਉਸਨੂੰ ਸੰਭਾਲਦੀ ਏ ਤੇ ਮਾਂ ਉਸਦਾ ਪਹਿਲਾ ਸਹਾਰਾ ਬਣਦੀ ਏ। ਬੱਚਾ ਆਪਣੀ ਮਾਂ ਤੋਂ ਮਾਂ ਬੋਲੀ ਸਿੱਖਦਾ, ਆਪਣੇ ਭਾਵਾਂ ਨੂੰ ਪ੍ਰਗਟ ਕਿਵੇਂ ਕਰਨਾ ਉਹ ਸਿੱਖਦਾ ਹੈ ਤੇ ਮਾਂ ਬੱਚੇ ਦਾ ਪਹਿਲਾ ਸਕੂਲ ਬਣਦੀ ਏ, ਮਾਂ ਬੱਚੇ ਦਾ ਪਹਿਲਾ ਦੋਸਤ ਬਣਦੀ ਏ। ਮੇਰਾ ਤੇ ਮੰਨਣਾ ਹੈ ਕਿ ਮਾਂ ਬੱਚੇ ਦਾ ਪਹਿਲਾ ਸੰਸਾਰ ਬਣਦੀ ਏ। ਮਾਂ ਮੋਹ ਮਮਤਾ ਦੀ ਮੂਰਤ ਹੈ, ਪਿਆਰ ਦੀ ਮੂਰਤ ਹੈ। ਤਾਂ ਹੀ ਤੇ ਕਹਿੰਦੇ ਨੇ ਕਿ ਪੁੱਤ ਕਪੁੱਤ ਹੋ ਸਕਦੇ ਨੇ, ਪਰ ਮਾਤਾ ਕਦੇ ਕੁਮਾਤਾ ਨਹੀਂ ਹੋ ਸਕਦੀ। ਮਾਂ ਇੱਕ ਕੁਰਬਾਨੀ ਦੀ ਵੀ ਮੂਰਤ ਹੈ। ਅਸੀਂ ਜਦੋਂ ਇਤਿਹਾਸ ਦੇਖਦੇ ਹਾਂ ਤਾਂ ਇੱਕ ਬਹੁਤ ਹੀ ਜਿਹੜੀ ਹੈ ਵੱਡੀ ਮਿਸਾਲ ਮਿਲਦੀ ਹੈ ਮਾਤਾ ਗੁਜਰੀ ਜੀ ਦੀ, ਜਿਨ੍ਹਾਂ ਨੇ ਆਪਣੇ ਪੋਤਰੇ, ਪੁੱਤ, ਆਪਣਾ ਪਰਿਵਾਰ ਜਿਹੜਾ ਹੈ ਉਹ ਦੇਸ਼ ਕੌਮ ਦੀ ਖਾਤਰ ਵਾਰਤਾ। ਜਦੋਂ ਅਸੀਂ ਇਤਿਹਾਸ ਦੇਖਦੇ ਹਾਂ ਤੇ ਸਾਨੂੰ ਰਾਣੀ ਲਕਸ਼ਮੀ ਬਾਈ ਜੀ ਵਰਗੀ ਮਾਂ ਦਿਖਦੀ ਹੈ, ਜਿਹੜੀ ਜੰਗ ਦੇ ਮੈਦਾਨ ਵਿੱਚ ਲੜੀ ਆਪਣੇ ਛੋਟੇ ਜਿਹੇ ਬੱਚੇ ਨੂੰ ਆਪਣੀ ਪਿੱਠ ਤੇ ਬੰਨ੍ਹ ਕੇ। ਮਾਂ ਕੁਰਬਾਨੀ ਦੀ ਵੀ ਮੂਰਤ ਹੈ। ਮਾਂ ਘਰ ਸੰਭਾਲਦੀ ਹੈ, ਰਿਸ਼ਤੇ ਸੰਭਾਲਦੀ, ਪਰਿਵਾਰ ਸੰਭਾਲਦੀ ਹੈ, ਸਕੂਲ ਸੰਭਾਲਦੀ ਹੈ, ਦਫ਼ਤਰ ਸੰਭਾਲਦੀ ਹੈ, ਕੰਮਕਾਰ ਸੰਭਾਲਦੀ ਹੈ, ਮਾਂ ਦੇਸ਼ ਵੀ ਸੰਭਾਲਦੀ ਹੈ। ਤੇ ਅੱਜ ਕੱਲ੍ਹ ਅਸੀਂ ਸਭ ਦੇਖ ਰਹੇ ਹਾਂ ਮਾਂ ਜੰਗ ਦਾ ਮੈਦਾਨ ਵੀ ਸੰਭਾਲ ਰਹੀ ਹੈ। ਸਾਨੂੰ ਸਭ ਨੂੰ ਪਤਾ ਹੈ ਕਿ ਭਾਰਤ ਵਿੱਚ ਮਿਸ਼ ਜਿਹੜਾ ਆਪਰੇਸ਼ਨ ਸਿੰਦੂਰ ਜਿਹੜਾ ਹੈ ਉਹ ਚੱਲ ਰਿਹਾ। ਆਪਰੇਸ਼ਨ ਸਿੰਦੂਰ ਦੇ ਤਹਿਤ ਪ੍ਰੈਸ ਬਰੀਫਿੰਗ ਕਰਦੇ ਹਾਂ ਅਸੀਂ ਦੋ ਬਹਾਦਰ ਮਾਵਾਂ ਨੂੰ ਵੇਖਿਆ।
ਕਰਨਲ ਸੋਫੀਆ ਕੁਰੈਸ਼ੀ ਜੀ ਤੇ ਵਿੰਗ ਕਮਾਂਡਰ ਵਿਓਮਿਕਾ ਸਿੰਘ ਜੀ। ਇਹ ਦੋ ਉਹ ਬਹਾਦਰ ਮਾਵਾਂ ਨੇ ਜਿਨ੍ਹਾਂ ਨੇ ਜੰਗ ਦੇ ਮੈਦਾਨ ਨੂੰ ਸੰਭਾਲਿਆ ਹੋਇਆ। ਕਹਿੰਦੇ ਨੇ ਕਿ ਮਾਂ ਮੋਹ ਮਮਤਾ ਦੀ ਬੜੀ ਹੀ ਪਿਆਰੀ ਮੂਰਤ ਹੈ। ਮਾਂ ਦੀ ਅਜਿਹੀ ਸ਼ਖਸੀਅਤ ਹੈ ਕਿ ਮੋਹ ਮਮਤਾ ਵਿੱਚ ਭਿੱਜੀ ਉਹ ਕੋਮਲ ਹਿਰਦੇ ਦਾ ਭਾਵ ਰੱਖਦੀ ਹੈ, ਪਰ ਜਦੋਂ ਉਸਦੇ ਪਿਆਰਿਆਂ ਤੇ ਕੋਈ ਕਸ਼ਟ ਆਉਂਦਾ ਹੈ ਤੇ ਉਹ ਮਾਂ ਦੁਰਗਾ ਚੰਡੀ ਦਾ ਵੀ ਰੂਪ ਧਾਰਨ ਕਰਕੇ ਉਹਨਾਂ ਦੀ ਰੱਖਿਆ ਕਰਦੀ ਹੈ। ਆਓ ਅਸੀਂ ਇਹਨਾਂ ਮਾਵਾਂ ਨੂੰ ਵੀ ਸਲਾਮ ਕਰੀਏ, ਇਹਨਾਂ ਮਾਵਾਂ ਦਾ ਧੰਨਵਾਦ ਕਰੀਏ ਜਿਨ੍ਹਾਂ ਨੇ ਸਭ ਸੰਭਾਲਿਆ ਹੋਇਆ। ਕਹਿੰਦੇ ਨੇ ਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਉਹ ਸਾਨੂੰ ਆਖ ਕੇ ਗਏ ਸਨ, ਉਹਨਾਂ ਦਾ ਸ਼ਲੋਕ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਉਹਨਾਂ ਨੇ ਧਰਤੀ ਮਾਤਾ ਨੂੰ ਮਾਂ ਦਾ ਅਹੁਦਾ ਦਿੱਤਾ ਸੀ। ਜਦੋਂ ਜਿਸ ਦੇ ਨਾਲ ਮਾਂ ਸ਼ਬਦ ਲੱਗ ਜਾਂਦਾ ਹੈ, ਉਹਦਾ ਜਿਹੜਾ ਅਹੁਦਾ ਹੈ ਉਹ ਬਿਆਨੋਂ ਬਾਹਰ ਹੋ ਜਾਂਦਾ ਹੈ। ਤੇ ਆਓ ਅਸੀਂ ਆਪਣੀ ਧਰਤੀ ਮਾਂ ਨੂੰ ਵੀ ਸੰਭਾਲੀਏ, ਇਸ ਕੁਦਰਤ ਨੂੰ ਸੰਭਾਲੀਏ ਜੋ ਸਾਨੂੰ ਪਰਮਾਤਮਾ ਵੱਲੋਂ ਦੇਣ ਮਿਲੀ ਹੈ। ਵੱਧ ਤੋਂ ਵੱਧ ਬੂਟੇ ਲਗਾਈਏ ਤੇ ਅਸੀਂ ਇਸ ਕੁਦਰਤ ਦਾ, ਇਸ ਧਰਤੀ ਮਾਤਾ ਦਾ ਦੇਣ ਜਿਸ ਦੀ ਗੋਦ ਵਿੱਚ ਅਸੀਂ ਸਭ ਪਲ ਰਹੇ ਹਾਂ, ਇਸ ਦਾ ਦੇਣ ਵੀ ਨਾ ਭੁਲਾਈਏ। ਅੰਤ ਵਿੱਚ ਮੈਂ ਚਾਰ ਸਤਰਾਂ ਦੁਨੀਆ ਦੀ ਹਰ ਇੱਕ ਮਾਂ ਨੂੰ ਸਤਿਕਾਰ ਸਹਿਤ ਜਿਹੜੀਆਂ ਨੇ ਉਹ ਸਮਰਪਿਤ ਕਰਨਾ ਚਾਹਾਂਗੀ ਜੀ। ਕਹਿੰਦੇ ਨੇ, ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਵੇ, ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਵੇ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ, ਵੈਸੇ ਤਾਂ ਕੁੱਲ ਦੁਨੀਆ ਦੇ ਬੂਟੇ, ਵੈਸੇ ਤਾਂ ਕੁੱਲ ਦੁਨੀਆ ਦੇ ਬੂਟੇ ਜੜ ਸੁੱਕਿਆਂ ਮੁਰਝਾਂਦੇ, ਪਰ ਇਹ ਬੂਟਾ ਫੁੱਲ ਸੁੱਕਿਆਂ ਸੁੱਕ ਜਾਵੇ, ਪਰ ਇਹ ਬੂਟਾ ਫੁੱਲ ਸੁੱਕਿਆਂ ਸੁੱਕ ਜਾਵੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਮੈਂ ਹੋਈ ਅਰਦਾਸ ਕਰਦੀ ਹਾਂ, ਅਸੀਂ ਕਿਸੇ ਵੀ ਵਰਗ ਦੇ ਹੋਈਏ, ਅਸੀਂ ਚਾਹੇ ਬੱਚੇ, ਬੁੱਢੇ, ਨੌਜਵਾਨ ਹੋਈਏ, ਅਸੀਂ ਆਪਣੀ ਮਾਂ ਦੇ ਯੋਗਦਾਨ ਨੂੰ ਹਮੇਸ਼ਾ ਯਾਦ ਰੱਖੀਏ। ਜੇਕਰ ਅਜਿਹਾ ਭਾਵ ਰਿਹਾ ਤੇ ਮੈਂ ਵਿਸ਼ਵਾਸ ਦੇ ਨਾਲ ਕਹਿ ਸਕਦੀ ਹਾਂ ਕਿ ਵਰਿੱਧ ਆਸ਼ਰਮ ਵਿੱਚ, ਵਰਿੱਧ ਆਸ਼ਰਮ ਦੇ ਰਜਿਸਟਰ ਤੇ ਵੱਧਦੇ ਹੋਏ ਅੰਕੜੇ ਜ਼ਰੂਰ ਘਟਣਗੇ ਜੀ। ਅਸੀਂ ਆਪਣੇ ਮਾਂ ਦਾ ਯੋਗਦਾਨ ਯਾਦ ਰੱਖੀਏ, ਅਸੀਂ ਆਪਣੀ ਧਰਤੀ ਮਾਂ ਨੂੰ ਸਾਫ਼ ਸੁਥਰਾ ਰੱਖੀਏ, ਵੱਧ ਤੋਂ ਵੱਧ ਬੂਟੇ ਉਗਾਈਏ ਤੇ ਮਾਲਕ ਵੱਲੋਂ ਜਿਹੜੀ ਸਾਨੂੰ ਬਲਿਹਾਰੀ ਕੁਦਰਤ ਜਿਹੜੀ ਮਿਲੀ ਹੋਈ ਹੈ, ਪ੍ਰਦਾਨ ਕੀਤੀ ਗਈ ਹੈ, ਉਸ ਨੂੰ ਵੀ ਸਾਫ਼ ਸੁਥਰਾ ਰੱਖੀਏ। ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ।